ਕੀ ਹੈ?
ਪਾਏ ਹਾਂ।
ਭਾਰੀ ਆ? ਕੀ ਬੂਟਾ ਭਾਰੀ ਹੈ?
ਔਰ ਬੱਦਾਈ ਬੱਦਾਈ ਬੱਦਾਈ।
ਇੰਨਾ ਕਿੱਥੇ ਤੇ ਭਾਰੀ ਯਾਰ, ਕਿਉਂ ਝੂਠ ਬੋਲਿਆ ਉਹਨੇ? ਕਿੱਥੇ ਵੱਡਾ? ਹੋਰ ਕਿਹੜਾ ਬੂਟਾ ਚੱਕਣਾ? ਰਜਿੰਦਰ ਨੂੰ ਫੜਾ ਦੇ।
Oh no. ਨੰਦਾ ਉਹ ਗਏ।
ਕਹੀ ਚੱਕਣੀ ਪਊ ਨਾਲ ਕਹੀ।
ਉਹਨਾਂ ਤੁਹਾਡੀ ਹੋਈ ਲਗਾ।
ਚੱਲ, ਕਈ ਵਾਰ ਉੱਥੇ ਉਹ ਹੁੰਦਾ ਖੱਬਲ, ਮੈਂ ਲਿਆਉਣਾ ਚੱਕ ਕੇ।
ਚੱਕ ਲੈਣੇ।
ਅਲੀ ਕੁੱਤਾ ਲੈ।
ਕਹੀ ਚੱਕ ਲਿਆ ਕਹੀ। ਠੀਕ ਆ, ਉਧਰ ਪਈ ਆ, ਉਹ ਪਈ ਆ, ਇੱਧਰ ਆ। ਉਹ ਇਹ ਨਹੀਂ, ਉਹ ਸੇ ਉਧਰ।
ਲੈ ਬਾਈ ਤੁਸੀਂ ਆਏ।
ਕਹੀ ਚੱਕ ਲਿਆ। ਇਹ ਨਹੀਂ ਯਾਰ,
ਅਲੀ
ਸਿਲਤਾਂ ਜੀਆਂ ਉਹ ਕਰਾਤੇ
ਮੁੱਤਾ ਨਾ ਮੁੱਤਾ ਨਾ।
ਹੈਂ।
ਖੁਰਪੀ ਨਾਲ ਲਾ, ਖੁਰਪੀ ਨਾਲ। ਸਿੱਧੀ ਖੁਰਪੀ ਲੈ ਲਾ।
ਉਹ ਦੇ ਆ ਦੇ ਤੇ ਆਵੇ ਆਂਦੇ
ਆ ਪਾਸੇ ਕਰ ਲੈ ਯਾਰ।
ਬਾਬਾ ਬਾ
ਚੱਲ ਚੱਲ।
ਮਾ ਹੱਥ
ਠੀਕ ਆ, ਜਾਲਾ ਕਿੱਥੇ ਆ ਗਿਆ? ਆ ਲਾਈ ਬਾਈ ਉਹਦੇ ਪਰ।
ਕਿੱਥੇ ਗਾ? ਕਿੱਧਰ ਚੱਲੇ? ਕਿੱਧਰ ਕਿੱਧਰ ਚੱਲਿਆ? ਕੀ ਲਾਉਣ?
ਮੁੱਤਾ ਨਾ ਮੁੱਤਾ ਨਾ।
ਕੀ ਲਾਉਣਾ? ਬੂਟਾ ਲਾਉਣਾ? ਇੱਧਰ ਬੂਟਾ ਤਾਂ ਦਿਖਾ ਦੇ, ਬਾਈ ਕਰ ਦੇ।
ਬਾਏ। ਮੈਂ ਮੰਦੇ ਮੈਂ ਮੰਦੇ।
ਇਹ ਬੂਟੇ ਕਿਹਨੇ ਲਾਏ ਆ? ਕਿਹਨੇ ਲਾਏ ਆ ਆਹ ਬੂਟੇ?
ਮੈਂ ਲਾਇਆ, ਮੈਂ ਲਾਇਆ।
ਤੂੰ ਲਾਏ ਆ?
ਹਾਂ।
ਕਿੱਥੇ, ਕਿਵੇਂ ਲਾਏ ਸੀ?
ਹੱਥ ਉਤੇ।
ਕਿਹਦੇ ਨਾਲ?
ਮੈਂ ਤਾਂ।
ਤੂੰ ਲਾਏ ਆ?
ਹਾਂ।
ਝੂਠ ਕਿ ਗੱਪ?
ਹਾਂ ਦੋ। ਹਾਂ ਪਾਪਾ।
ਸਹੀ ਹੈ ਕਿ ਗਲਤ ਹੈ?
ਹਾਂ ਤਾਤੇ।
ਗਲਤ ਹੈ? ਝੂਠ ਹੀ ਬੋਲ ਰਹੇ ਹਾਂ ਆਪਾਂ।
ਹਾਂ ਕੋ।
ਕਿਹੜਾ ਲਾਉਣਾ ਤੁਸੀਂ?
ਆ ਲਾ ਦੇ। ਨਹੀਂ, ਇਹ ਦੂਜਾ ਲਾ ਇੱਥੇ। ਕਿਆ ਦੇਗਾ? ਕਿਵੇਂ ਆ? ਕੀ ਕਰਦਾ ਯਾਰ?
ਆ ਕੁਚੀ ਆ।
ਕੀ ਕਰਨਾ? ਕੀ ਆ?
ਕੁਚੀ।
ਅੱਛਾ, ਲਾ ਦੇ।
ਹੁੰਦੀ ਹੁੰਦੀ ਅੱਗੇ।
Kadi, kadi, mungkin.
ਪਾਣੀ ਵਾਲੀ ਬਾਲਟੀ ਲੈ ਚੱਕ ਕੇ, ਪਾਣੀ ਵਾਲੀ ਬਾਲਟੀ,
हाँ, बाय बाय
ਬਾਲਟੀ।
बाय बाय।
ਹਾਂ, ਖੜੇ ਖੜਾ, ਆ ਜਾ, ਆ ਜਾ, ਇਕੱਠੀ ਲਿਆਵਾਂਗੇ, ਇਕੱਠੀ ਲਿਆਵਾਂਗੇ ਪੁੱਤ। ਨਾ ਨਾ, ਉਹ ਬੜਾ ਹਿੰਮਤੀ ਹੈ ਤੇਗ ਤਾਂ। ਤੇਗ ਫੁਕਰਾ ਵੀ ਆ, ਫੁਕਰਾ ਵੀ ਆ ਤੇਗ ਹੈਗਾ ਫੁਕਰਾ ਥੋੜਾ ਜਿਹਾ। ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ ਤੇਗਾ।
ਉੱਤੇ ਬਣਾਉ ਆਜਾ, ਮੈਂ ਲਾਉਂ, ਮੈਂ ਉੱਤੇ ਲਾਉਂ, ਉੱਤੇ ਬਣਾਉ,
ਕੀ ਲਾਏਗਾ? ਇੱਥੇ ਸੱਪ ਵੀ ਆ,
ਉੱਤੇ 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 ਲਾਉ
ਉਹ ਗਾਹਾਂ ਜੇ ਕਰਕੇ ਲਾ ਰਿਹਾ ਮੈਂ।
ਦਾਤੇ ਉੱਤੇ।
ਯਾਰ ਕੌਣ ਤੋੜ ਗਿਆ ਟਾਹਲੀ ਇਹ?
ਦੋ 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 ਵਾਲੀ
ਨੇਰੀ ਨਾਲ ਤਾਂ ਨਹੀਂ ਟੁੱਟਦੀ ਇਹ, ਨੇਰੀ ਤਾਂ ਆਈ ਨਹੀਂ ਦੁਬਾਰਾ। ਹੈਂ ਹੈਂ
ਕਾਲੀ
ਹਾਂ, ਕਿਹਨੇ ਤੋੜਤੀ ਆ ਟਾਹਲੀ?
ਨਹੀਂ
ਹੈਂ ਤੇਗਾ ਤੋੜੀ ਕਿਹਨੇ ਟਾਹਲੀ? ਤੂੰ ਤਾਂ ਨਹੀਂ ਤੋੜੀ?
ਹਾਂ
ਇਹ ਤੇਰੇ ਕਾਰਨਾਮੇ ਆ, ਮੈਨੂੰ ਪਤਾ।
ਅਵੇ ਅਗੇ
ਅਸੀਂ ਨਾਲ ਹੀ ਲਈ ਫਿਰਦੇ ਆ ਬੂਟੇ ਤੋੜਨ ਵਾਲਾ ਬੰਦਾ ਤਾਂ।
ਇਦੀ
ਈਟੀ ਟੀ ਦਾ ਮੈਨੂੰ ਪਤਾ ਨਹੀਂ, ਅਸੀਂ ਬੂਟੇ ਤੋੜਨ ਵਾਲਾ ਬੰਦੇ ਹੀ ਨਾਲ ਲਈ ਫਿਰਦੇ ਆ। ਬੂਟੇ ਤੋੜ ਮਹਿਕਮਾ ਨਾ ਤੂੰ।
ਉਹ ਕਾਲੂ ਕੇ ਮੈਂ ਕਾ
ਕੀ
ਓ
ਤੋਤੇ ਕਿੱਥੇ? ਤੋਤੇ
ਟੋਕੇ ਓ ਕਿਤੇ ਕੁੱਤਾ ਦੇ ਈ ਈ
ਹੈ ਦੇਗਾ, ਤੋਤੇ ਕਿੱਥੇ? ਤੋਤੇ ਉਰਲੇ ਪਾਸੇ ਨੂੰ ਰੱਖ ਦੇ ਅੰਦਰ, ਇੱਧਰ ਇੱਧਰ ਬੜਾ ਨਾਲ ਨਾ ਰੱਖ ਟਾਹਲੀ ਦੇ।
ਨਾ।
ਦੇਖ, ਮੈਨੂੰ ਐ ਦੱਸ, ਇੱਕ ਇੱਕ ਗੱਲ ਦੱਸ ਦੇ ਮੈਨੂੰ ਵੀ ਤੂੰ ਬੰਦਾ ਸ਼ਰਾਰਤੀ ਆ ਕਿ ਨਰਮ ਹੈ? ਸਕੂਲ ਛੱਡ ਕੇ ਆਈਏ? ਸਕੂਲ ਛੱਡ ਕੇ ਆਈਏ? ਚੱਲ ਉਹ ਤੱਕ ਜਾ, ਭੱਜ। ਚਲੋ ਜੀ, ਫੇਰ ਜਾਓ ਭੱਜ ਕੇ।